ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਆਪਣੇ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਕੁਦਰਤੀ ਖੇਤੀ ਕਰਦੇ ਨੇ, ਆਰਗੈਨਿਕ ਖੇਤੀ ਸ਼ੁਰੂ ਕੀਤੀ ਹੈ। ਸੋ ਅੱਜ ਆਪਣੇ ਕੋਲ ਬਾਈ ਜੀ ਆਏ ਨੇ ਤੇ ਘੱਟੋ ਘੱਟ 1 ਸਾਲ ਤੋਂ ਇਹਨਾਂ ਨੇ ਸ਼ੁਰੂ ਕੀਤੀ ਹੈ ਤੇ ਕਾਫੀ ਇਹਨਾਂ ਨੂੰ ਜਾਣੀ ਵਧੀਆ ਲੱਗਿਆ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਖੇਤੀ ਦੀ ਡਿਮਾਂਡ ਹੋਣੀ ਆ ਤੇ ਕਾਫੀ ਕੁਝ ਸਿੱਖਣ ਨੂੰ ਮਿਲਦਾ। ਸੋ ਬਾਈ ਜੀ, ਆਪਣਾ ਪਿੰਡ ਦੱਸ ਦਿਓ, ਕਿਹੜੇ ਪਿੰਡੋਂ ਆਏ ਜੀ?
ਆਪਾਂ ਖਾਨਪੁਰ ਤੋਂ ਆਏ, ਲੁਧਿਆਣਾ ਜ਼ਿਲ੍ਹਾ ਆਪਣਾ।
ਹਾਂਜੀ ਹਾਂਜੀ।
ਤੇ ਆਪਾਂ ਤੁਹਾਨੂੰ ਵੀਡੀਓ ਦੇਖ ਕੇ ਅਸੀਂ ਵੀ ਸਾਲ ਕੁ ਹੋਇਆ ਸਾਨੂੰ ਜਾਣੀ ਸ਼ੁਰੂ ਕਰ ਕੀਤੇ ਇਹਨੂੰ ਹਲੇ ਖੇਤੀ।
ਹਾਂਜੀ। ਠੀਕ ਹੈ।
ਆਰਗੈਨਿਕ ਖੇਤੀ ਕਰਦੇ ਹਾਂ ਅਸੀਂ ਤੁਹਾਨੂੰ ਦੇਖ ਕੇ।
ਹਾਂ।
ਤੇ ਹਲੇ ਤਾਂ ਸਿੱਖ ਹੀ ਰਹੇ ਹਾਂ ਤੇ ਅੱਜ ਤੁਹਾਡੇ ਕੋਲ ਆਏ ਹਾਂ, ਵਿਜ਼ਿਟ ਤਾਂ ਹੀ ਕੀਤਾ।
ਨਾ ਸਰ, ਚਲੋ ਵਧੀਆ ਗੱਲ ਹੈ ਜੀ।
ਤੇ ਕੁਛ ਆ ਬੀਜ ਲੈ ਕੇ ਚੱਲੇ ਹਾਂ ਤੁਹਾਡੇ ਤੋਂ।
ਠੀਕ ਹੈ।
ਹਾਂਜੀ।
ਸੋ ਜਿਹੜੇ ਵੀ ਆਪਣੇ ਦੋਸਤ ਮਿੱਤਰ ਨੇ ਜਾਂ ਗਾਹਕ ਨੇ, ਉਹ ਇਹਨਾਂ ਵੀਰਾਂ ਤੋਂ ਸਬਜ਼ੀ ਲੈ ਸਕਦੇ ਨੇ ਤੇ ਇਹਨਾਂ ਨੂੰ ਮਿਲ ਸਕਦੇ ਨੇ, ਕਿ ਜੇ ਉਸ ਇਲਾਕੇ ਦੇ ਵਿੱਚ ਕੋਈ ਵੀ ਖੇਤੀ ਕਰਦਾ ਤਾਂ ਇੱਕ ਦੂਜੇ ਨੂੰ ਦੇਖ ਕੇ ਆਪਾਂ ਜੁੜੀਏ ਤੇ ਕੁਦਰਤੀ ਖੇਤੀ ਵਾਲੇ ਕਿਸਾਨ ਵਧਣ, ਤਾਂ ਕਿ ਇੱਕ ਦੂਜੇ ਨਾਲ ਸੰਪਰਕ ਹੋ ਸਕੇ। ਸੋ ਤੁਸੀਂ ਕਿਰਪਾ ਕਰਕੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਤਾਂ ਕਿ ਉਹ ਗਾਹਕ ਵੀ ਖਰੀਦ ਸਕਦਾ ਤੇ ਦੂਜਾ ਜੇ ਕਿਸਾਨ ਆ ਤਾਂ ਉਹ ਵੀ ਤੁਹਾਨੂੰ ਮਿਲ ਸਕਦਾ, ਕਿਉਂਕਿ ਜੇ ਇੰਨੇ ਕਿਸਾਨ ਵੱਧ ਹੋਣਗੇ ਤੇ ਉਨੇ ਹੀ ਗਾਹਕ ਵੱਧ ਹੋਣਗੇ।
ਹਾਂਜੀ ਹਾਂਜੀ। ਹਾਂਜੀ। ਆਪਣਾ ਨੰਬਰ 94658 94986, ਤੇ ਕਿਸੇ ਨੇ ਵੀ ਆਰਗੈਨਿਕ ਸਬਜ਼ੀ ਲੈਣੀ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ।
ਹਾਂ ਜੀ। ਹਾਂ, ਨੰਬਰ ਇੱਕ ਵਾਰੀ ਦੁਬਾਰਾ ਬੋਲ ਦਿਓ।
ਤੇ 94658 94986।
ਹਾਂ ਜੀ, ਇਹ ਕਿਸਾਨ ਵੀਰ ਨੇ ਨਵੀਂ ਖੇਤੀ ਸ਼ੁਰੂ ਕੀਤੀ ਆ ਤੇ ਜਦੋਂ ਵੀ ਕੋਈ ਕਿਸਾਨ ਇਸ ਖੇਤੀ ਨਾਲ ਜੁੜਦਾ ਹੈ, ਵਾਤਾਵਰਨ ਬਚਾਉਂਦਾ, ਸਿਹਤ ਬਚਾਉਂਦਾ ਤੇ ਸਾਰਿਆਂ ਦਾ ਇਹਦੇ ਵਿੱਚ ਭਲਾ ਹੁੰਦਾ, ਕਿਸਾਨ ਦਾ ਵੀ ਭਲਾ ਹੋਊਗਾ ਤੇ ਵਧੀਆ ਖੇਤੀ, ਵਧੀਆ ਉਪਜ, ਵਧੀਆ ਜ਼ਮੀਨ ਬਣੇ ਤੇ ਖਰਚੇ ਘਟਣ, ਤਾਂ ਕਿ ਕਿਸਾਨ ਨੂੰ ਫਾਇਦਾ ਹੋ ਸਕੇ। ਸੋ ਆਪਾਂ ਆਪਣੇ ਕਿਸਾਨ ਵੀਰਾਂ ਦਾ ਸਾਥ ਜ਼ਰੂਰ ਜ਼ਰੂਰ ਦਈਏ ਤੇ ਖੇਤੀ ਤੋਂ ਲਾਭ ਉਠਾਈਏ ਤੇ ਇੱਕ ਦੂਜੇ ਦੀ ਮਦਦ ਕਰੀਏ ਤੇ ਵਾਤਾਵਰਨ ਤੇ ਸਿਹਤ ਬਚੇ। ਇਹ ਤੋਂ ਵਧੀਆ ਕੰਮ ਕੋਈ ਨਹੀਂ ਹੋ ਸਕਦਾ। ਸੋ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।